ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਵਾਰਡ ਨੰਬਰ 10 ਤੇ 11, 12, ਤਿੰਨ ਵਾਰਡਾਂ ਦਾ ਜਿਹੜਾ ਇੱਥੇ ਇੱਕ ਕਮਿਊਨਿਟੀ ਹਾਲ, ਜਿਹੜਾ ਕਿ ਸਾਡੀ ਗਰੀਬ ਲੋਕਾਂ ਦੇ ਲਈ ਸਹੂਲਤ ਦੇ ਲਈ ਅੱਜ ਨੀਂਹ ਪੱਥਰ ਇਸ ਦਾ ਰੱਖਿਆ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ। ਤੇ ਅੱਜ ਇਹ ਜਿਹੜਾ ਕਮਿਊਨਿਟੀ ਹਾਲ ਆ, ਬੜਾ ਜਲਦੀ ਬਣ ਕੇ ਤਿਆਰ ਹੋਊਗਾ ਤੇ ਜਿਹੜੇ ਸਾਡੇ ਗਰੀਬ ਲੋਕ ਨੇ, ਉਹ ਆਪਣਾ ਇੱਥੇ ਕੋਈ ਆਪਣਾ ਵਿਆਹ ਸ਼ਾਦੀ ਦਾ ਕੋਈ ਸਮਾਗਮ, ਕੋਈ ਭੋਗ ਦਾ ਸਮਾਗਮ ਉਹ ਕਰ ਸਕਦੇ ਆ, ਕਿਉਂਕਿ ਬੜਾ ਮੁਸ਼ਕਲ ਹੁੰਦਾ, ਸਾਡੇ ਘਰਾਂ ਦੇ ਵਿੱਚ ਜਗ੍ਹਾ ਹੈ ਨਹੀਂ, ਰੋਡ ਦੇ ਵਿੱਚ ਅਗਰ ਅਸੀਂ ਟੈਂਟ ਟੁੰਟ ਲਾ ਕੇ ਕਰਦੇ ਹਾਂ, ਮੀਂਹ ਕਣੀ ਦਾ ਅਗਰ ਸਮਾਂ ਹੋਵੇ ਤਾਂ ਬਹੁਤ ਮੁਸ਼ਕਲ ਆਉਂਦੀ ਹੈ। ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸੁਦਰਸ਼ਨ ਕੁਮਾਰ ਸ਼ਰਮਾ ਜੀ ਤੇ ਸਾਡੇ ਉਪ ਪ੍ਰਧਾਨ ਹਰਨੇਕ ਸਿੰਘ ਨੇਕੀ ਜੀ, ਇਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਜਿਹੜਾ ਕਮਿਊਨਿਟੀ ਹਾਲ ਆ, ਇਹ ਬਣਨ ਜਾ ਰਿਹਾ। ਇਹਦੇ ਲਈ ਮੈਂ ਸਮੁੱਚੇ ਇਲਾਕਾ ਵਾਸੀਆਂ ਨੂੰ, ਸਮੁੱਚੇ ਦੋਰਾਹਾ ਵਾਸੀਆਂ ਨੂੰ ਲੱਖ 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 ਵਧਾਈ ਦਿੰਦਾ ਤੇ ਆਸ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਇਹ ਲੋਕ ਭਲਾਈ ਦੇ ਕਾਰਜ ਨੇ, ਇਹ ਇਸੇ ਤਰੀਕੇ ਦੇ ਨਾਲ ਚੱਲਦੇ ਰਹਿਣਗੇ ਤੇ ਲੋਕਾਂ ਨੂੰ ਅਸੀਂ, ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਜਿੱਦਾਂ ਪਹਿਲਾਂ 3.5 ਸਾਲਾਂ ਤੋਂ ਲੱਗੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰੀਕੇ ਦੇ ਨਾਲ ਲੋਕ ਕਾਰਜ ਕਰਦੇ ਰਹਾਂਗੇ। ਇਹ ਸਰ ਤਕਰੀਬਨ 25 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਤਿਆਰ ਹੋ ਰਿਹਾ ਤੇ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ।